ਪਠਾਨਕੋਟ 'ਚ ਲੁਟੇਰਿਆਂ ਨੇ ਮਚਾਇਆ ਆਤੰਕ, ਸਬਜ਼ੀ ਮੰਡੀ ਨਜ਼ਦੀਕ ਅੱਠ ਲੋਕਾਂ ਨੂੰ ਬਣਾਇਆ ਨਿਸ਼ਾਨਾ, ਕਈਆਂ ਦੀਆਂ ਤੋੜੀਆਂ ਲੱਤਾਂ ਅਤੇ ਕਈਆਂ ਦੀਆਂ ਬਾਹਾਂ, ਪੈਸੇ ਲੁੱਟ ਕੇ ਹੋਏ ਫਰਾਰ। ਪਠਾਨਕੋਟ ਸਵੇਰੇ ਤੜਕਸਾਰ ਸਬਜ਼ੀ ਮੰਡੀ ਵਿੱਚ ਜਾਣ ਵਾਲਿਆਂ ਨੂੰ ਤਿੰਨ ਸਪਲੈਂਡਰ ਮੋਟਰਸਾਈਕਲ ਸਵਾਰ ਹਥਿਆਰਬੰਦ ਲੁਟੇਰਿਆਂ ਨੇ ਨਿਸ਼ਾਨਾ ਬਣਾਇਆ। ਇਹਨਾਂ ਲੁਟੇਰਿਆਂ ਨੇ ਘੱਟੋ-ਘੱਟ ਅੱਠ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਹੋਏ ਉਹਨਾਂ ਕੋਲੋਂ ਲੁੱਟ-ਖੋਹ ਕੀਤੀ ਅਤੇ ਉਹਨਾਂ ਨੂੰ ਜ਼ਖਮੀ ਕਰਕੇ ਫਰਾਰ ਹੋ ਗਏ। ਜ਼ਖਮੀਆਂ ਨੂੰ ਹਸਪਤਾਲ ਪਠਾਨਕੋਟ ਵਿਖੇ ਦਾਖਲ ਕਰਵਾਇਆ ਗਿਆ ਹੈ ਅਤੇ ਕੁਝ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਭੇਜਿਆ ਗਿਆ ਹੈ। ਜ਼ਿਆਦਾਤਰ ਘਟਨਾਵਾਂ ਬਰਿਆਰ ਬਾਈਪਾਸ ਸਥਿਤ ਸੂਏ ਦੇ ਨੇੜੇ ਵਾਪਰੀਆਂ ਹਨ। ਲੁਟੇਰਿਆਂ ਵੱਲੋਂ ਕੁਲਵਿੰਦਰ ਭੱਟੀ ਕੋਲੋਂ ਪੰਜ ਹਜ਼ਾਰ ਰੁਪਏ ਤੇ ਮੋਬਾਈਲ, ਈ ਰਿਕਸ਼ਾ ਵਾਲੇ ਤਰਸੇਮ ਲਾਲ ਕੋਲੋਂ ਮੋਬਾਈਲ ਅਤੇ ਨਕਦੀ ਖੋਹੀ ਗਈ ਤੇ ਇਸ ਦੀ ਮਾਰ ਕੁਟਾਈ ਕਰਦਿਆਂ ਉਸ ਦੀ ਬਾਂਹ ਤੋੜੀ ਗਈ। ਜਦਕਿ ਸਟੈਨੋ ਦੇ ਤੌਰ ਤੇ ਕੋਰਟ 'ਚ ਰਿਟਾਇਰ ਹੋਏ ਸਰਦਾਰੀ ਲਾਲ ਨਾਲ ਲੁੱਟ-ਖੋਹ ਕਰਦਿਆਂ ਮਾਰ ਕੁਟਾਈ ਕੀਤੀ ਗਈ ਤੇ ਲੱਤ ਤੋੜ ਦਿੱਤੀ ਗਈ, ਜੋ ਕਿ ਪਠਾਨਕੋਟ ਹਸਪਤਾਲ ਵਿੱਚ ਦਾਖਲ ਹਨ। ਲੁਟੇਰਿਆਂ ਵੱਲੋਂ ਨਰੇਸ਼ ਕੁਮਾਰ ਨਾਮਕ ਸਬਜ਼ੀ ਮੰਡੀ ਤੇ ਮਜ਼ਦੂਰੀ ਕਰਦਿਆਂ ਸਬਜ਼ੀ ਮੰਡੀ ਦੇ ਮਜ਼ਦੂਰ ਕੋਲ ਕੁਝ ਨਾ ਮਿਲਣ ਤੇ ਉਸ ਨਾਲ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਗਈ, ਜਿਸ ਕਾਰਨ ਉਹ ਅਜੇ ਵੀ ਸਹਿਮਿਆ ਹੋਇਆ ਹੈ। ਇਹਨਾਂ ਤੋਂ ਇਲਾਵਾ ਸੰਤ ਕੁਮਾਰ ਨਾਮ ਦੇ ਸਬਜ਼ੀ ਮੰਡੀ ਦੇ ਮਜ਼ਦੂਰ ਕੋਲੋਂ ਸੋਲਾਂ ਸੌ ਰੁਪਏ ਖੋਹ ਕੇ ਵੀ ਉਸ ਨਾਲ ਮਾਰ ਕੁਟਾਈ ਕੀਤੀ ਗਈ। ਇੱਕ ਹੋਰ ਰਕਸ਼ਾ ਚਾਲਕ ਕੋਲੋਂ ਚਾਰ ਸੌ ਰੁਪਏ ਵੀ ਖੋਹੇ ਗਏ ਹਨ, ਜਦਕਿ ਸਬਜ਼ੀ ਮੰਡੀ ਵਿੱਚ ਤਾਲੇ ਛੁਰੀਆਂ ਵੇਚਣ ਵਾਲੇ ਗਰੀਬ ਵਿਅਕਤੀ ਕੋਲੋਂ ਬਟੂਆ ਅਤੇ ਥੈਲਾ ਖੋਹ ਕੇ ਉਸ ਨਾਲ ਵੀ ਮਾਰ ਕੁਟਾਈ ਕੀਤੀ ਗਈ।
ਹਾਂਜੀ, ਮੇਰਾ ਨਾਂ ਭੁੱਟੋ ਜੀ, ਚਿਮਨ ਲਾਲ ਭੁੱਟੋ।
ਨਾਂ ਕੀ ਹੈ? ਕੀ ਗੱਲ ਹੋਈ ਹੈ?
ਮੈਂ ਸਾਈਕਲ ਤੇ ਆਉਂਦਿਆਂ ਤੇ ਬਸ ਬੰਦੇ ਗਾੜੀ ਹੱਥੀਂ ਪੈ ਗਏ ਮੇਰੇ।
ਕੀ ਕਰਦੇ ਹੋ ਤੁਸੀਂ?
ਇੱਥੇ ਦਿਹਾੜੀ ਇੱਧਰ ਲਾਈ ਦੀ ਆ, ਮੰਡੀ ਲਾਈ ਦੀ ਆ। ਸੈ I T ਆਹੋ,
ਤੇ ਕਿੱਥੇ ਕੁ ਪਏ ਬੰਦੇ? I T I. ਤੇ ਹੋਰ ਵੀ ਕਈਆਂ ਨੂੰ ਪਏ ਆ ਸੁਣਿਆ।
ਬਥੇਰਿਆਂ ਨੂੰ ਬੰਦੇ ਪਏ। ਮੈਂ ਤੇ ਸਾਈਕਲ ਤੇ ਆਉਂਦੇ ਤੇ ਮੇਰੇ ਹੱਥੀਂ ਪਏ ਤੇ ਮੇਰੇ ਸਭ ਕਮੀਜ਼ ਵੀ ਪਾੜ ਦਿੱਤੀ ਆ ਬਨੈਣ।
ਤੇ ਕੀ ਖੋਇਆ?
ਝੋਲਾ ਸੀ ਉਹਦੇ ਵਿੱਚ, ਬੈਂਕ ਦੀਆਂ ਕ- ਕਾਪੀਆਂ ਸੀ ਵਿੱਚ, ਵਿੱਚ ਗੈਸ ਵਾਲੀਆਂ ਕਾਪੀਆਂ ਸੀ।
ਹਾਂ, ਤੇ ਕਹਿੰਦੇ ਕੀ ਸੀ?
ਕਹਿੰਦੇ ਬਸ ਕਹਿੰਦੇ ਪੈਸੇ, ਮੈਂ ਭਰਾ ਹੈ ਹੀ ਨਹੀਂ ਪੈਸੇ, ਵੇਖ ਲਓ ਸਾਰਾ ਤਲੋਫਾ ਉਹਨਾਂ ਨੇ।
ਹੂੰ। ਹੋਰ ਕਿੰਨੂੰ ਕਿੰਨੂੰ ਪਏ ਆ? ਤਿੰਨ ਚਾਰ ਬੰਦਿਆਂ ਨੂੰ ਪਏ ਆ ਕਹਿੰਦੇ।
ਹਾਂਜੀ,
ਕਿਸੇ ਕੋਲੋਂ ਖੋਇਆ ਕੁਛ?
ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰਾ ਤੇ ਝੋਲਾ ਲੈ ਕੇ ਖੋਹ ਕੇ ਤੇ
ਕੀ ਮੰਗ ਕਰਦੇ ਹੋ?
ਮੰਗੇ ਸਰਕਾਰ ਵੀ ਕਾਰਵਾਈ ਕਰੇ, ਸਰਕਾਰ ਬਾਰੇ ਕਾਰਵਾਈ ਕਰੇ ਇਹਨੇ ਤੇ।
ਕੰਤ ਕੁਮਾਰ।
ਨਾਂ ਕੀ ਹੈ?
ਕੰਤ ਕੁਮਾਰ।
ਹੈਂ?
ਕੰਤ ਕੁਮਾਰ।
ਕੀ ਹੋਇਆ ਸੀ? ਕਿੱਥੇ ਪਏ ਆ ਬੰਦੇ?
ਮੈਨੂੰ ਇਹ ਫਾਟਕ ਲੱਗੇ ਪਏ, ਮੜੀਆਂ ਲੱਗੇ।
ਤੇ ਮਾਰਿਆ ਮੁਰਿਆ ਵੀ ਹੈ?
ਦੋ ਦਾਤਰ ਮਾਰਿਆ, ਮੁੜ ਕੇ ਚਪੇੜਾਂ ਮਾਰੀਆਂ।
ਹਾਂ, ਦਾਤਰ ਕਿੱਥੇ ਵੱਜਿਆ?
ਦਾਤਰ ਮੋਰਾਂ ਦੇ ਮਾਰੇ, ਇਹ ਪਿੱਠ ਤੇ ਮਾਰੇ ਮੇਰੇ ਪੁੱਠੇ।
ਹੈਂ? ਤੇ ਇਹ ਉਂਗਲਾਂ ਦੇ?
ਇਹ ਉਂਗਲਾਂ ਤਾਂ ਪਹਿਲੇ ਲੱਗੀ ਦੀ।
ਅੱਛਾ, ਤੇ ਕੀ ਫਿਰ ਪੈਸੇ ਪੂਸੇ ਵੀ ਖੋਏ ਆ?
ਪੈਸੇ ਮੇਰੇ ਝੋਲੇ 'ਚ ਪਏ, ਉਹ ਝੋਲਾ ਤੋਂ ਭੁੱਲ ਗਏ ਤੇ ਝੋਲੇ 'ਚੋਂ ਕੱਢ ਕੇ ਲੈ ਗਏ।
ਕਿੰਨੇ ਪੈਸੇ?
ਸੋਲਾਂ ਸੌ ਰੁਪਈਏ।
ਹਾਂ ਜੀ, ਸਾਈਂ ਦਾਸ ਸਾਬਕਾ ਮਿਊਨਸੀਪਲ ਕੌਂਸਲਰ।
ਹਾਂਜੀ।
ਮੈਂ ਸਵੇਰੇ ਮੈਂ ਸਾਡਾ ਮੰਡੀ ਦਾ ਕਾਰੋਬਾਰ ਆ, ਮੈਂ ਕੋਈ ਚਾਰ ਕੁ ਵਜੇ ਨਿਕਲਿਆ ਘਰੋਂ। ਅੱਗੇ ਮੈਂ ਤੇ I T I ਮੰਦਰ ਦੇ ਅਗਲੇ ਪਾਸੇ ਬੰਦੇ ਨੇ ਕੋਲੋਂ ਲੰਮਿਆ ਪਿਆ ਸੀਗਾ, ਦੋ ਤਿੰਨ ਬੰਦੇ ਖੜੇ ਦਾਅ ਲੈ ਕੇ ਮੈਨੂੰ ਰੋਕਣ ਲੱਗੇ ਆ। ਮੈਂ ਜਦੋਂ ਲਾਗੇ ਜੀ ਆ ਗਿਆ, ਮੈਂ ਥੋੜ੍ਹਾ ਜਿਹਾ ਟੇਢਾ ਹੋ ਕੇ ਨਿਕਲ ਗਿਆ। ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਹੈ ਜਾਂ ਪਹਿਚਾਣ ਲਿਆ ਉਹਨਾਂ ਨੇ। ਮੈਂ ਮੰਡੀ ਆਇਆ, ਇੱਥੋਂ ਮੁੰਡੇ ਭੇਜੇ ਆ ਤਿੰਨ ਚਾਰ, ਉਹਨੇ ਜਾਂਦਿਆਂ ਨੂੰ ਚੱਲ ਗਏ ਸੀ। ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਸ਼੍ਰੀ ਸਰਦਾਰੀ ਲਾਲ ਜੀ ਇੱਥੇ ਆਪਣੇ I T I ਤੋਂ, ਉਹਨੂੰ ਵੀ ਅਗਲੇ ਪਾਸੇ ਪੁਲਿਸ ਤੇ ਘੇਰ ਕੇ ਉਹਦੀ ਲੱਤ ਤੋੜਤੀ, ਉਹ ਐਮ ਕੇ ਐਡਮਿਟ ਆ ਹੋਸਪਿਟਲ।
ਖੋਇਆ ਵੀ ਹੈ ਕੁਛ ਉਹਨਾਂ ਕੋਲੋਂ?
ਉਹ ਹਾਂਜੀ, ਉਹਨਾਂ ਕੋਲ ਖੋਇਆ, ਉਹਨਾਂ ਦਾ ਨਹੀਂ ਮੈਨੂੰ ਪਤਾ ਹੈ। ਮੁੰਡਾ ਜਿਹੜਾ ਆਉਣ ਡਿਆ ਸੀਗਾ, ਇੱਕ ਇੱਥੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ, ਇਹਦੇ ਝੋਲੇ ਝਾਲੇ ਸੀਗੇ, ਕੋਈ ਬੈਂਕ ਦੀਆਂ ਕਾਪੀਆਂ ਕੂਪੀਆਂ ਸੀਗੀਆਂ, ਉਹ ਖੋਹ ਲਈਆਂ ਨੇ ਤੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ।
ਹਾਂ। ਹੋਰ ਕਿੰਨਿਆਂ ਨੂੰ ਪਏ ਆ?
ਬਾਕੀ ਚਾਰ ਪੰਜ ਬੰਦੇ ਹੋਰ, ਇੱਕ ਲੇਬਰ ਆ ਉਹ ਸੀਗਾ, ਇੱਕ ਮੁੰਡਾ ਸੋਹਵਾਲ ਤੋਂ ਆਉਂਦਾ, ਉਹਦੀ ਜੇਬ 'ਚ ਅੱਸੀ ਰੁਪਈਏ ਸੀਗੇ, ਉਹ ਕੱਢ ਲਏ, ਕਹਿੰਦੇ ਜੋ ਹੈਗਾ ਕੱਢ ਦੇ ਤੂੰ। ਇਹ ਮੈਂ ਵਿੱਕੀ ਦੇ ਸੀਗਾ ਸਕੂਟੀ 'ਤੇ।
ਤੁਸੀਂ ਕਾਹਦੇ ਤੇ ਸੀ? ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ, ਕੱਲ੍ਹ ਤਿਬੜੀ ਨਹਿਰ ਤੇ ਲਗਾਤਾਰ ਵਾਰਦਾਤਾਂ ਹੋ ਰਹੀਆਂ, ਮੋਬਾਈਲ ਵੀ ਖੋਇਆ, ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਮੰਗ ਕੀ ਕਰਨੀ ਹੈ ਜੀ, ਗੌਰਮੈਂਟ ਕੋਈ ਅੰਨੀ ਤਾਂ ਹੈ ਨਹੀਂ, ਗੌਰਮੈਂਟ ਨੂੰ ਸਾਰਾ ਪਤਾ ਹੈ। ਜੇ ਇਸੇ ਤਰ੍ਹਾਂ ਗੌਰਮੈਂਟ ਚੱਲਦੀ ਰਹੇਗੀ ਤਾਂ ਆਮ ਬੰਦੇ ਦਾ ਜ- ਜੀਣਾ ਇੱਥੇ ਹਰਾਮਾ ਹਰਾਮ ਹੈ। ਇਸੇ ਕਰਕੇ ਦੁਨੀਆ ਬਾਹਰ ਨੂੰ ਦੌੜੀ ਜਾਂਦੀ ਆ। ਇੱਥੇ ਕੋਈ ਕਿ ਬੰਦਾ ਸਿਕਿਉਰ ਹੈ ਹੀ ਨਹੀਂ। ਕਿਸੇ ਮੋੜ ਦੇ ਉੱਤੇ ਚੱਲ ਜਾਓ, ਕੋਈ ਧੀ ਭੈਣ ਸਿਕਿਉਰ ਨਹੀਂ, ਕਿਸੇ ਦੇ ਮੋਬਾਈਲ ਖੋਹ ਲੈਂਦੇ ਆ, ਕਿਸੇ ਦਾ ਕੁਛ ਕਰਦੇ ਆ ਸ਼ਰੇਆਮ।
ਜਿੱਦਾਂ ਮੰਡੀ 'ਚ ਸਵੇਰੇ ਸਵੇਰੇ ਆਵਾਜਾਈ ਆਉਣੀ ਸ਼ੁਰੂ ਹੋ ਜਾਂਦੀ, ਲੋਕੀ ਆਉਣੇ ਸ਼ੁਰੂ ਹੋ ਜਾਂਦੇ, ਤੜਕਸਾਰ ਹਨੇਰਾ ਹੁੰਦਾ ਉਦੋਂ, ਤੇ ਲੱਗਦਾ ਨਹੀਂ ਕਿ ਇਹੋ ਜਿਹੀਆਂ ਵਾਰਦਾਤਾਂ ਮਾੜੀਆਂ ਬਹੁਤ ਜ਼ਿਆਦਾ?
ਹਾਂਜੀ, ਇਹ ਮਾੜੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ, ਇਹ ਤੇ ਜੋ ਜ਼ਿਲ੍ਹਾ ਲੈਵਲ ਦੇ ਉੱਤੇ ਪ੍ਰਸ਼ਾਸਨ ਆ ਉਹਨੂੰ ਚਾਹੀਦਾ, ਜੋ ਫੀਸਾਂ ਲੈਂਦੇ ਆ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿਸੇ ਪਰਮਾਨੈਂਟ ਡਿਊਟੀ ਲਾਈਏ, ਪੈਟਰੋਲਿੰਗ ਲਾਈਏ। ਜਦੋਂ ਸਵੇਰੇ ਬੰਦੇ ਆਉਂਦੇ ਆ, ਉਹ ਦੋ ਚਾਰ ਚੱਕਰ ਕੱਟਣ ਸਿਵਲ ਡਰੈਸ 'ਚ, ਪਤਾ ਲੱਗ ਜੇ ਵੀ ਇਹ ਬੰਦੇ ਇੱਥੇ ਵਾਕਿਆ ਹੈ ਨਹੀਂ ਗੇ, ਆਪੇ ਬੰਦੇ ਫੜੇ ਜਾਂਦੇ ਆ। ਹੁਣ ਹਾਂਜੀ, ਅਸੀਂ ਤੇ ਮੈਂ ਤੇ ਦੋ ਤਿੰਨ ਦਾਅ ਹੀ ਦੇਖੇ ਆ ਜੀ ਉਹਨਾਂ ਕੋਲ।
ਇਹ ਬੰਦਿਆਂ ਕੋਲ ਹਥਿਆਰ ਵੀ ਹੁੰਦੇ ਆ।
ਇੱਕ ਬੇਸਬਾਲ ਸੀਗਾ, ਬੇਸ ਬੈਟ ਜਿਹਾ ਫੜਿਆ ਸੀਗਾ। ਆਮ ਬੰਦਿਆਂ ਦਾ ਬਹੁਤ ਮੁਸ਼ਕਲ ਆ ਜੀ, ਬੰਦਿਆਂ ਨੇ ਆਉਣਾ ਇੱਥੋਂ ਬੰਦ ਕਰਤਾ। ਕਾਰੋਬਾਰ ਕੀ ਕਰੀਏ ਦੱਸੋ? ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ ਚਾਰ ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ, ਉਹ ਤੇ ਬੰਦਾ ਬਹੁਤ ਮਜਬੂਰ ਆ। ਇਹ ਤਾਂ ਹੁਣ ਗੌਰਮੈਂਟ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ। ਹੁਣ ਦੇਖੋ ਪਿੱਛੇ ਜੀ ਅਸੀਂ ਕਿਹਾ ਸੀਗਾ, ਉਹ ਹੁਣ ਪੈਟਰੋਲੀਅਮ ਵਾਲੇ ਭੇਜਦੇ ਆ, ਪੈਟਰੋਲੀਅਮ ਵਾਲੇ ਹਾਰਨ ਮਾਰ ਕੇ ਚੱਲ ਜਾਂਦੇ ਆ, ਉਹਦਾ ਮਤਲਬ ਕੋਈ ਗੱਲ ਬਣਦੀ ਨਹੀਂ ਗੀ, ਕੋਈ ਤੁੱਕ ਨਹੀਂ ਬਣਦਾ। ਇਹ ਪਲੈਨਿੰਗ ਕਰਨਾ ਚਾਹੀਦਾ ਇਹਦੇ ਡਿਸਟ੍ਰਿਕਟ ਲੈਵਲ ਦੇ ਉੱਤੇ।
ਮੰਡੀ 'ਚ ਰੈਗੂਲਰ ਸਿਕਿਉਰਿਟੀ ਹੋਣੀ ਚਾਹੀਦੀ ਹੈ।
ਹਾਂਜੀ, ਇਹ ਪਲੈਨਿੰਗ ਕਰਨਾ ਚਾਹੀਦਾ, ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਨਾ ਕਿ ਸਿਕਿਉਰਿਟੀ ਦੇ ਬੰਦੇ ਆ, ਤੇ ਇਹ ਨੱਥ ਪਾਉਣੀ ਚਾਹੀਦੀ ਹੈ ਜੀ। ਆਪਾਂ ਤਾਂ ਬੇਨਤੀ ਕਰਨੇ ਆ ਇਸ ਚੀਜ਼ ਨੂੰ, ਅੱਜ ਸਾਡੇ ਲੱਗੀਆਂ, ਕੱਲ੍ਹ ਕਿਸੇ ਦੇ ਲੱਗਣਗੀਆਂ, ਇਹ ਤੇ ਔਖਾ ਕੰਮ ਆ।